ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ, ਵੀਰ ਸੰਦੀਪ ਸਿੰਘ ਭੁੱਲਰ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਦੋਸਤੋ। ਨਵੇਂ ਪਸ਼ੂ ਆਉਂਦੇ ਆ, ਹਰ ਰੋਜ਼ ਨਵੇਂ ਪਸ਼ੂ ਆਉਂਦੇ ਆ, ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਵੀਰ ਸੰਦੀਪ ਸਿੰਘ ਦੇ ਬਿਲਕੁਲ ਸਕਰੀਨ ਦੇ ਥੱਲੇ ਵੀ ਚੱਲਦੇ ਰਹਿਣਗੇ ਦੋਸਤੋ। ਬਾਕੀ ਤੁਸੀਂ ਆ ਸਾਹਮਣੇ ਨੋਟ ਵੀ ਕਰ ਸਕਦੇ ਜੇ, ਭੁੱਲਰ ਡੇਅਰੀ ਫਾਰਮ, ਠੀਕ ਹੈ ਜੀ, ਤੇ ਨੰਬਰ ਬਿਲਕੁਲ ਤੁਹਾਨੂੰ ਸਕਰੀਨ ਤੇ ਮਿਲ ਜਾਣਗੇ। ਸੋ ਪਸ਼ੂ ਅੱਜ ਦੋਸਤੋ ਇਸ ਕਵਰੇਜ ਵਿੱਚ ਤੁਹਾਨੂੰ ਟੋਟਲ ਤਿੰਨ ਨਗ ਦਿਖਾਉਣੇ ਆ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਦੋ ਗੱਭਣ ਆ ਤੇ ਕ੍ਰੋਸ ਅੰਗ ਦੇ ਵਿੱਚ ਵੀ ਹੋਣਗੀਆਂ ਦੋਸਤੋ, ਤੇ ਇੱਕ ਜਰਸੀ ਦਾ ਪੱਖ ਵੀ ਹੋਊਗਾ ਵੈੜ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਦੋ ਟੁਕੀਆਂ ਨੇ, ਬਿਲਕੁਲ ਤਿਆਰੀ ਤੇ ਆਉਣ ਵਾਲਾ ਸਮਾਂ ਦੋਸਤੋ, ਕਿੰਨੇ ਕੁ ਦਿਨ ਹਜੇ ਲੈ ਜਾਣਗੀਆਂ, ਕੀ ਰੇਟ ਭਾਅ ਪੜਤਾ ਰਹੂਗਾ, ਸੋ ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਜਿਹੜੇ ਵੀ ਕਿਸਾਨ ਫਾਰਮਰ ਵੀਰ ਆਪਣੇ ਨਾਲ ਜੁੜੇ ਆ, ਸੋ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖ ਲਿਓ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜੂਗੀ। ਬਾਕੀ ਇੱਕ ਰਿਕੁਐਸਟ ਆਪਣੀ ਹੁੰਦੀ ਆ ਉਹਨਾਂ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਆਨਲਾਈਨ ਸੌਦਾ ਵੀ ਕਰਿਆ ਕਰੋ ਦੋਸਤੋ, ਪਰ ਜਿਹੜਾ ਕੋਈ ਵੀਰ ਸਮਾਂ ਕੱਢ ਸਕਦਾ ਉਹ ਘਰ ਆਣ ਕੇ ਚੋ ਕੇ ਪਸਮਾ ਕੇ ਜਾਂ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਅੱਗੋਂ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਸਾਵਾਂ ਵਾਲੀ ਚੀਜ਼ ਆ, ਆਪਦੀ ਨਰਕ ਪਰਖ ਬਹੁਤ ਜ਼ਿਆਦਾ ਜ਼ਰੂਰੀ ਆ। ਇੱਥੇ ਆਣ ਕੇ ਕਰਕੇ ਜ਼ਿੰਮੇਵਾਰੀ ਨਾਲ ਪਸ਼ੂ ਲੈ ਕੇ ਜਾਇਆ ਕਰੋ। ਆਓ ਕਰਦੇ ਹਾਂ ਗੱਲਬਾਤ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਚੰਗੇ ਚੰਗੇ ਵੀਰ, ਹੋਰ ਸੰਦੀਪ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਅੱਛਾ ਸੰਦੀਪ ਵੀਰੇ, ਪਸ਼ੂ ਅੱਜ ਦੱਸਣ ਡਏ ਸੀ ਵੀ ਪਸ਼ੂ ਆਪਣੇ ਕੋਲ ਹੈ ਸੀ ਅੱਠ ਛੇ ਪੰਜ ਛੇ ਨਗ ਸੀਗੇ।
ਪੰਜ ਛੇ ਨਾ ਜੀ ਸੰਧੂ ਸਾਹਿਬ, ਤੇ ਇਸੇ ਕਰਕੇ ਤੁਹਾਨੂੰ ਕੱਲ ਵੀ ਆਖਿਆ ਤੇ ਕੱਲ ਵੀ ਤੁਹਾਡਾ ਟਾਈਮ ਨਹੀਂ ਲੱਗਾ ਜੀ, ਤੇ ਅੱਜ ਸਵੇਰ ਦਾ ਤੁਹਾਨੂੰ ਵੇਟ ਕਰੀ ਜਾਂਦੇ ਤੁਹਾਡੀ, ਤੇ ਅੱਜ ਸਵੇਰੇ ਨਾ ਕੁਝ ਤਿੰਨ ਕੁ ਨਗ ਸੇਲ ਹੋ ਗਏ ਆ, ਜਿਨ੍ਹਾਂ ਵਿੱਚੋਂ ਤਿੰਨ ਨਗ ਆਪਣੇ ਕੋਲ ਖੜੇ ਆ ਜੀ ਹੁਣ, ਜਿਨ੍ਹਾਂ ਦੇ ਵਿੱਚ ਇੱਕ ਵੈੜ ਸੂਈ ਹੈ ਜੀ ਰਾਤ ਦੀ ਤੇ ਦੋ ਵੈੜਾਂ ਗੱਭਣਾਂ ਜੀ।
ਹਾਂ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਆ ਠੀਕ ਹੈ ਜੀ।
ਹਾਂਜੀ ਹਾਂਜੀ, ਸੇਲ ਹੋਈਆਂ ਜੀ, ਉਹ ਉਹ ਵਿਕਿਆ ਜੀ।
ਉਹ ਜਿਹੜੀ ਅੰਦਰ ਭੱਜੀ ਉਹ ਸੇਲ ਹੋ ਗਈਆਂ। ਠੀਕ ਹੈ ਵੀਰ ਜੀ,
ਉਹ ਉਧਰ ਵੀ ਮਾਲ ਜਿਹੜਾ ਆਪਾਂ ਪਰਸੋਂ ਵੀਡੀਓ ਪਾਈ ਉਹ ਵੀ ਸਾਰਾ ਵਿਕਿਆ ਸੀ ਮਾਲ ਜੀ।
ਉਹ ਤਾਂ ਉਸੇ ਦਿਨ ਹੀ ਤੁਸੀਂ ਆਖਤਾ ਸੇਲ ਹੋ ਗਿਆ।
ਹਾਂ, ਉਦੋਂ ਉਦੋਂ ਹੀ ਜੀ ਸੰਧੂ ਸਾਹਿਬ ਉਹ ਛੋਟਾਂ ਤੇ ਵਿਕ ਗਈਆਂ ਸੀ।
ਆ ਬਾਕੀ ਚਲੋ ਰੇਟ ਪੜ ਤੇ ਜਾਇਜ਼ ਸੀ, ਬੜਾ ਚੰਗੀਆਂ ਸੀ, ਵੱਡੀਆਂ ਸੀ।
ਹਾਂਜੀ, ਭਾਅ ਪੜਤੇ ਚ ਕਰਕੇ ਆਪਾਂ ਇਸੇ ਕਰਕੇ ਮਿੰਟੋ ਮਿੰਟੀ ਸੰਧੂ ਸਾਹਿਬ ਵਿਕ ਗਈਆਂ ਸੀ। ਉਹ ਤੇ ਵੀਡੀਓ ਚੜ੍ਹਨ ਦੀ ਦੇਰ ਉਸੇ ਲਈ ਸੰਧੂ ਸਾਹਿਬ ਬਹੁਤ ਫੋਨ ਆਏ ਜੀ, ਸਾਰੇ ਭੈਣ ਭਰਾਵਾਂ ਬਹੁਤ ਪਿਆਰ ਦਿੱਤਾ ਜੀ ਉਹ ਵੀਡੀਓ।
ਬਿਲਕੁਲ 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 ਬਿਲਕੁਲ। ਅੱਛਾ ਅੱਛਾ ਸੰਦੀਪ ਭਾਈ, ਅੱਜ ਜਿਹੜੀਆਂ ਤਿੰਨ ਵੈੜਾਂ, ਇੱਕ ਤਾਂ ਤਿੱਪਣ ਤੁੱਪਣ ਦੇ ਵਿੱਚ ਜਿਹੜੀ ਹੁਣ ਇਹ ਸੂਈ ਹੈ, ਚੋਣ ਦੇ ਵਿੱਚ ਐਨ ਓਕੇ ਰਿਪੋਰਟ ਹੈ।
ਇੱਕ ਨੰਬਰ ਸੰਧੂ ਸਾਹਿਬ, ਆਪਾਂ ਪਹਿਲਾਂ ਧਾਰਾਂ ਮਰਾ ਕੇ ਵਿਖਾ ਦਾਂਗੇ, ਠੰਡੀ ਠੁੰਡੀ ਆ, ਵੰਗਾ ਪਾਉਣ ਦੀ ਵੀ ਲੋੜ ਨਹੀਂ ਇਹਨੂੰ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਜੀ।
ਠੀਕ ਹੈ ਜੀ।
ਥਣ ਥੱਪਾ ਵੀ ਚੰਗਾ ਲੱਗਾ, ਚਵਾਈ ਬਹੁਤ ਜ਼ਿਆਦਾ ਚੰਗੀ ਆ,
ਲਓ ਜੀ, ਆਹ ਲਓ ਜੀ ਦੋਸਤੋ, ਅਗਲੇ ਥਣਾਂ ਦੀ ਇੱਕ ਵਾਰੀ ਤੋਂ ਜੀ ਆਹ ਧਾਰਾਂ ਦੋਸਤੋ ਵੇਖੋ ਕਿ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਸੰਧੂ ਸਾਹਿਬ, ਵੇਖੋ।
ਆਹ ਲਓ ਜੀ, ਠੀਕ ਆ ਜੀ, ਮੋਗਾ ਚਵਾਈ ਕਹਿ ਦਿੰਦੇ ਆਪਾਂ ਤਾਂ, ਮੋਟੀ ਧਾਰ ਆ। ਆਹ ਮਗਰਲੇ ਥਣਾਂ ਦੀ ਇੱਕ ਵਾਰੀ ਚਵਾਈ ਦੇਖ ਲਿਓ ਜੀ।
ਠੀਕ ਆ ਜੀ,
ਬਹੁਤ ਜ਼ਿਆਦਾ ਚੋਣ ਚੰਗੀ, ਥਣ ਥੱਪਾ ਵੀ ਚੰਗਾ, ਮੁੱਠੀ ਥਣ ਆ।
ਆਹ ਲਓ ਜੀ। ਸੋ ਪੂਰਾ ਹੱਥੀ ਚਵਾਈ ਦਾ ਥਾਣਾ ਦੋਸਤੋ, ਜਿੱਦਾਂ ਮਰਜ਼ੀ ਤੁਸੀਂ ਆ ਦੇਖੋ, ਕੋਈ ਉਂਗਲਾਂ ਨਾਲ ਨਹੀਂ, ਮੁੱਠੀ ਬਿਲਕੁਲ ਹੱਥ ਨਾਲ ਚਵਾਈ ਕਰਨ ਵਾਲਾ ਥਾਣਾ।
ਬਾਕੀ ਨਿੱਗਰ ਲੇਵਾ ਸੰਧੂ ਸਾਹਿਬ, ਦੁੱਧ ਵਾਲੀ ਹੈ ਬੈੜ।
ਹਾਂ, ਅੱਛਾ ਸੰਦੀਪ ਭਾਈ, ਸੂਆ ਕਿੰਨਾ?
ਸੰਧੂ ਸਾਹਿਬ ਆਪਾਂ ਨੂੰ ਉਹਨਾਂ ਦੂਜਾ ਆਖਿਆ, ਚਾਹੇ ਕੋਈ ਤੀਜਾ ਮੰਨੇ ਚਾਹੇ ਕੋਈ ਚੌਥਾ ਮੰਨੇ, ਅਗਲਾ ਆਪਦੀ ਸਮਝ ਨਾਲ ਖਰੀਦੇ ਆਪਣੇ ਤੋਂ ਜਿੰਨੇ ਵੀ ਲੈਣੀ ਵੀਰ ਭਰਾ ਨੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਅਗਲਿਆਂ ਆਪਾਂ ਨੂੰ ਦੂਜੇ ਦੱਸਿਆ ਜੀ।
ਲਓ ਜੀ, ਸੂਆ ਦੋਸਤੋ ਬੇਸ਼ੱਕ ਅੱਗੋਂ ਦੂਜਾ ਕਿਸੇ ਨੇ ਮੰਨ ਕੇ ਦਿੱਤੀ ਆ ਜਾਂ ਖਰੀਦੀ ਆ, ਪਰ ਅੱਗੋਂ ਕੋਈ ਤੀਜਾ ਸੂਆ ਮੰਨ ਲਏ, ਚੌਥਾ ਮੰਨ ਲਏ, ਸਮਝ ਹਰ ਇੱਕ ਵੀਰ ਦੀ ਆਪੋ ਆਪਣੀ ਆ। ਤੇ ਬੱਚਾ ਮਗਰ ਵੱਛਾ ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ।
ਵੱਛਾ ਜੀ ਇਹਦੇ ਬਿਲਕੁਲ ਨਾਲ, ਰਾਤ ਦੀ ਸੂਈ ਆ ਸੰਧੂ ਸਾਹਿਬ, ਜੀਆਰ ਜਾਰ ਵਧੀਆ ਬਿਲਕੁਲ ਪਈ ਆ।
ਠੀਕ ਹੈ ਜੀ। ਅੱਛਾ, ਰਾਤ ਤੇ ਅੱਜ ਮਾਰਨਿੰਗ ਫਿਰ ਬੌਲੇ ਤੇ ਹੋ ਗਈ ਦੋ ਡੰਗ ਚਵਾਈ?
ਹਾਂਜੀ, ਸਾਫ ਸੁਥਰੀ, ਇੱਕ ਇੱਕੋ ਚਵਾਈ ਹੋਈ ਆ ਸੰਧੂ ਸਾਹਿਬ।
ਇੱਕ ਹੀ ਹੋਈ ਹੈ।
ਇਹ ਕੋਈ ਸਵੇਰੇ ਮੈਂ ਸਾਢੇ ਤਿੰਨ ਚਾਰ ਕਿਲੋ ਦੇ ਵਿੱਚ ਚੋਇਆ ਜੀ, ਦੂਜੀ ਚਵਾਈ ਅੱਜ ਸ਼ਾਮ ਨੂੰ ਹੋਊਗੀ।
ਆਹ ਅੱਛਾ,
ਬਾਕੀ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਪੋਲੀ ਨਿਕਲੀ ਆ, ਚਵਾਈ ਕੋਈ ਭੂਰ ਨਹੀਂ, ਛੱਟਾ ਨਹੀਂ ਸੰਧੂ ਸਾਹਿਬ।
ਹਾਂ ਠੀਕ ਹੈ ਜੀ,
ਬਾਕੀ ਪ੍ਰੋਪਰ ਆਪਣੀ ਗਰੰਟੀ ਆ। ਬਾਕੀ ਕੋਈ ਵੀਰ ਆਪਣੇ ਤੋਂ ਆਵੇ ਤਸੱਲੀ ਕਰਕੇ ਲੈ ਕੇ ਜਾਵੇ, ਆਪਾਂ ਦੇਣੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਸੂਈ ਸਵਾਈ ਤੁਹਾਨੂੰ ਦੱਸਤਾ ਵੀਰ ਨੇ ਵੀ ਹੁਣ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਪਦੀ ਭਰਾ ਕੇ ਤਸੱਲੀ ਕਰ ਸਕਦਾ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੋ ਕੇ ਜ਼ਰੂਰ ਦਿਖਾਈ ਆ। ਸੋ ਅੱਗੇ ਹੱਕ ਬਣਦਾ ਉਹਨਾਂ ਵੀਰਾਂ ਦਾ ਜਿਹੜੇ ਵੀਰ ਨੇ ਖਰੀਦਣੀ ਆ। ਬੇਸ਼ੱਕ ਇਸੇ ਚਵਾਈ ਤੇ ਵੀ ਤੁਸੀਂ ਮੰਗਾ ਸਕਦੇ ਜੇ, ਚਵਾਈ ਤਾਂ ਹੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਆ ਤਸੱਲੀ ਕਰਾਤੀ ਆ।
ਚੋਣ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਆ, ਥਣ ਥੱਪਾ ਵੀ ਚੰਗਾ, ਚੋਣ ਵੀ ਕਾਫੀ ਚੰਗੀ ਆ,
ਹਾਂ, ਆ ਲਓ ਜੀ,
ਨਿੱਗਰ ਚੱਡੇ ਦੀ ਬਿਲਕੁਲ ਫਿਕਸ ਆਰਡਰ ਆ।
ਠੀਕ ਹੈ ਜੀ। ਸੋ ਥਣ ਥੁਣ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, ਜਿਹੜਾ ਮੁੱਠੀ ਹੱਥੀ ਚਵਾਈ ਵਾਲਾ ਥਣ ਉਹ ਤੁਹਾਨੂੰ ਜ਼ਰੂਰ ਦੱਸ ਦਈਦਾ। ਬਾਕੀ ਛੋਟਾ ਥਣ ਹੋਵੇ ਉਹ ਵੀ ਤੁਹਾਨੂੰ ਦੱਸ ਦਈਦਾ। ਬਾਕੀ ਹੱਥੀ ਚਵਾਈ ਵਾਲਾ ਥਣ ਆ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਤਸੱਲੀ ਕਰ ਲੇ, ਠੀਕ ਆ। ਤੇ ਕੱਦ ਵੀ ਮੀਡੀਅਮ ਹਾਈਟ ਬੇਸ਼ੱਕ ਕੋਈ ਵੀਰ ਮੰਨ ਸਕਦਾ, ਸੂ ਸੁਭਾਅ ਦੇ ਵਿੱਚ ਆਈ ਆ। ਤੇ ਬੱਚਾ ਮਗਰ ਬੱਚਾ ਮੇਲ ਕਾਫ। ਲਓ ਜੀ, ਕਰੋ ਚੈੱਕ। ਲਿਓ ਜੀ।
ਕ੍ਰੋਸ ਅੰਗ ਜੀ ਆ ਜਾਂਦੀ ਸੰਧੂ ਸਾਹਿਬ, ਬਾਕੀ ਚੰਗੀ ਆ, ਸਾਫ ਸੁਥਰੀ ਜਿੰਨੀ ਹੈਗੀ ਆ ਜੀ।
ਆ ਚਲੋ, ਨਾਲੇ ਅੱਗੇ ਆਉਣ ਵਾਲਾ ਸਮਾਂ ਵੀ ਇਹਨਾਂ ਦਾ ਹੀ ਆ ਜੀ, ਕੋਈ ਗਰਮੀ ਗੁਰਮੀ ਤਾਂ ਨਾ ਮਨਾਉਣਗੀਆਂ।
ਹਾਂਜੀ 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 ਹਾਂਜੀ
ਹਾਂ ਹਾਂ। ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਸੀਗੀ ਵੈੜ, ਸੂਈ ਸਵਾਈ ਆ। ਤੇ ਰੇਟ ਪੁੱਛਦੇ ਆ ਸੰਦੀਪ ਭਾਈ, ਕੀ ਕਰਾਂਗੇ ਡਿਮਾਂਡ?
ਸੰਧੂ ਸਾਹਿਬ ਮੁੱਲ ਤੇ ਬਵੰਜਾ ਹਜ਼ਾਰ ਕਰਦੇ ਆ, ਪੰਜਾਹ ਹਜ਼ਾਰ ਦੀ ਦੇ ਦਈਏ ਜੀ।
ਆ ਨਹੀਂ ਕਰਦਾ ਜਿੰਨਾ ਵੀ ਖੁੱਲਾ ਮਾਨਤਾਨ ਕਰੀਏ ਕਿ।
ਛਿਆਲੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਉਹ 'ਚੋਂ ਵੀ ਮਾਨਤਾਨ ਕਰ ਦਾਂਗੇ, ਪੰਜ ਸੌ ਰੁਪਇਆ ਛੋੜ ਕਰ ਦਾਂਗੇ, ਸਾਢੇ ਪੰਤਾਲੀ ਦੀ ਜੈਸ ਨੂੰ ਦੇ ਦਾਂਗੇ ਜੇ ਸੰਧੂ ਸਾਹਿਬ ਤੁਸੀਂ ਕਹਿ ਤਾ ਤੇ।
ਲਓ ਜੀ, ਸਾਢੇ ਪੰਤਾਲੀ ਦੀ।
ਬਾਕੀ ਬਾਹਰੋਂ ਨਹੀਂ ਹੈ ਸੰਧੂ ਸਾਹਿਬ ਮਿਲਣੀ ਇੰਨੇ ਦੀ,
ਹੂੰ ਲਓ ਵੀ ਭਰਾਵੋ, ਸਾਢੇ ਪੰਤਾਲੀ ਦੀ ਸੂਈ ਸਵਾਈ, ਜੇਰ ਜੂਰ ਪਾਤੀ ਸੀ ਰਾਤ ਹੀ ਫਿਰ।
ਬਿਲਕੁਲ ਜੇਰ ਜਾਰ ਪਈ ਆ। ਬਾਕੀ ਚਵਾਈ ਕਰਕੇ ਚਾਹੇ ਕੋਈ ਲੈ ਕੇ ਜਾਵੇ ਵੀਰ, ਜੇ ਨਹੀਂ ਕਿਸੇ ਨੇ ਚੋਣ ਚੋਣੀ ਆਨਲਾਈਨ ਲੈਣੀ ਆ, ਆਪਣੇ ਨਾਲ ਆਨਲਾਈਨ ਸੌਦਾ ਕਰ ਲਏ ਸੰਧੂ ਸਾਹਿਬ ਤੇ ਘਰੇ ਆਪਦੇ ਤਾਰ ਕੇ ਬੱਚਾ ਲਾ ਕੇ ਐਨ ਤਸੱਲੀ ਕਰ ਲੈ ਬੈਠ ਜੀ।
ਆਹ ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਦੋਸਤੋ ਤੁਹਾਡੇ ਸਾਹਮਣੇ ਕਰ ਦਿੱਤੀ ਆ।
ਸਾਫ ਸੁਥਰੀ ਹੈ ਜਿੰਨੀ ਹੈਗੀ
ਰੇਟ ਪੜਤਾ ਤੁਹਾਨੂੰ ਦੱਸ ਦਿੱਤਾ ਵੀ ਲਾਸਟ ਜਿਹੜਾ ਸਾਢੇ ਪੰਤਾਲੀ ਹਜ਼ਾਰ ਚ ਇਹ ਹੋ ਜਾਊਗੀ ਲੈਣ ਦੇਣ ਵਾਲੀ ਗੱਲਬਾਤ।
ਦੇ ਲੈ ਆ ਸੰਧੂ ਸਾਹਿਬ ਇੰਨੇ ਦਾ, ਬਾਕੀ ਅੱਡੇ ਚੱਡੇ ਵਾਲੀ ਬਾਹਰੋਂ ਨਹੀਂ ਜੇ ਮਿਲਣੀ।
ਆ ਨਹੀਂ ਚੰਗੀ ਆ, ਚੰਗੀ ਆ।
ਹਾਂਜੀ
ਠੀਕ ਆ ਜੀ।
ਹਾਂਜੀ
ਅੱਗੇ ਆ ਗਈਆਂ ਆਪਣੇ ਕੋਲ ਦੋ ਜਿਹੜੀਆਂ ਟੁਕੀਆਂ ਗੱਭਣ।
ਹਾਂਜੀ, ਗੱਬਣ ਵੱਛੀ ਹੈ ਵੀ ਸੰਧੂ ਸਾਹਿਬ, ਕ੍ਰਾਸ ਬਰੀਡ ਆ ਗਈ, ਸਾਹੀਵਾਲ ਦਾ ਪੱਖ ਆ, ਬਾਕੀ ਠੰਡੀ ਧੀਰੀ ਸੀਲ ਸਲੱਗ ਬਿਲਕੁਲ ਆ।
ਠੀਕ ਹੈ। ਲਓ ਹਾਂ ਲਓ ਵੀ ਦੋਸਤੋ ਕਰੋ ਚੈੱਕ।
ਹਲੋ,
ਆ ਲਓ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ ਕਰਮ ਵਾਲੀ।
ਬਹੁਤ ਜ਼ਿਆਦਾ ਠੰਡੀ ਹੈ ਜੀ।
ਕੋਈ ਆ ਵੇਖ ਸਕਦੇ ਹੋ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਹਿੱਲ ਜੁਲ ਨਹੀਂ, ਕੋਈ ਲੱਤ ਛੜਾਕਲ ਨਹੀਂ ਗੀ, ਜਿੱਥੇ ਖੜੀ ਆ ਉੱਥੇ ਆ।
ਸ਼ਹਿਦ ਦਾ ਹੁੰਦਾ ਸੰਧੂ ਸਾਹਿਬ ਇਹਦਾ ਬਿਲਕੁਲ।
ਅੱਛਾ ਸੰਦੀਪ ਭਾਈ, ਸੂਆ ਕਿੰਨਵਾਂ, ਦੂਜਾ ਕਿ ਤੀਸ ਦੂਜਾ ਸੂਆ।
ਦੂਜਾ ਦੂਜਾ ਪਿਓਰ ਦੂਜਾ ਜੀ। ਹਾਂਜੀ,
ਲਓ ਦੋਸਤੋ ਦੂਜਾ ਸੂਆ, ਨਿੱਗਰ ਪਿੰਡੇ ਦੀ ਆ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ ਇਹਦਾ ਵੀ, ਮੁੱਠੀ ਥਣ।
ਪਲੀ ਪਲੀ ਜੁੜੀ ਚੰਗੀ ਹੈ ਜੀ।
ਠੀਕ ਆ ਜੀ, ਠੀਕ ਆ ਜੀ। ਸੋ ਕਰਮਾਂ ਵਾਲੀ ਪਲੀ ਪੁਲੀ ਪੂਰੀ ਆ। ਤੇ ਥਣ ਚੱਡਾ ਦੋਸਤੋ ਮੁੱਢ ਤੋਂ ਪੂਰਾ ਚੌਰਸ ਲੇਵਾ, ਮੁੱਢ ਤੋਂ ਵੇਖੋ ਤੁਸੀਂ ਪੂਰਾ ਚੌਰਸ ਖੁੱਲਾ ਲੇਵਾ, ਤੇ ਉੱਪਰੋਂ ਵੀ ਨਿੱਗਰ ਆ, ਲੇਵੇ ਦੀ ਵੀ ਨਿੱਗਰ ਆ। ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ, ਹੱਥੀ ਚਵਾਈ ਦਾ ਥਣ ਆ, ਤੇ ਪੂਰੀ ਬੜਕ ਵਾਲੀ ਵੈੜ ਆ ਜਿੰਨੀ ਵੇਖੋ। ਬਾਕੀ ਚਾਲ ਢਾਲ ਬਹੁਤ ਸੋਹਣੀ ਆ। ਆਹ ਦੇਖੋ ਜੀ, ਠੀਕ ਆ। ਸਾਹੀਵਾਲ ਕ੍ਰੋਸ ਹੀ ਆ ਜਾਂਦੀ ਹੈ। ਠੀਕ ਆ ਜੀ, ਕ੍ਰੋਸ ਆਂਗੀ ਆ।
ਹਾਂਜੀ ਹਾਂਜੀ, ਬਾਕੀ ਸਮਾਂ ਆਉਂਦਾ ਸੰਧੂ ਸਾਹਿਬ ਇਹਨਾਂ ਦਾ ਹੁਣ ਗਾੜੀ,
ਹਾਂ ਲਓ ਜੀ, ਠੀਕ ਆ। ਸੋ ਵੈੜ ਇਹ ਵੀ ਚੰਗੀ ਆ ਦੋਸਤੋ, ਬਾਕੀ ਗੱਭਣ ਆ, ਤਿਆਰੀ ਆ ਕੋਈ ਦੋ ਚੌਂ ਪੰਜਾਂ ਦਿਨਾਂ ਤੱਕ ਜਿਹੜਾ ਦੋਸਤੋ ਸੂਪ ਹੋਊਗੀ ਕਰਮਾਂ ਵਾਲੀ। ਠੀਕ ਆ। ਤੇ ਥਣਾ ਥੁਣਾ ਦੀ ਵਿੱਥੀ ਬੁੱਥੀ ਸੋਹਣੀ ਆ, ਕੋਈ ਚਾਰ ਚਾਰ ਇੰਚ ਤੇ ਥਣ ਲੱਗਾ।
ਬਾਕੀ ਢਿੱਲ ਢਾਲ ਵੀ ਹੈਗੀ ਹੈ ਸੰਧੂ ਸਾਹਿਬ ਅਜੇ, ਆਹ ਵੇਖੋ।
ਹਾਂ ਕੱਢ ਜੂਗੀ ਦੋ ਚੌਂ ਦਿਨਾਂ ਚ ਹੈ।
ਹਾਂਜੀ ਹਾਂਜੀ, ਕੱਢ ਜੂਗੀ ਸਾਰੀ ਚੰਗੀ ਸਾਫ ਸੁਥਰੀ।
ਲਓ ਵੀ। ਤੇ ਸੰਦੀਪ ਭਾਈ ਇਹ ਕਿੱਥੋਂ ਤੱਕ ਦੇ ਦਿੰਦਾ ਇਰਾਦਾ ਫਿਰ?
ਸੰਧੂ ਸਾਹਿਬ ਅੱਛੀ ਤੇ ਹੈਗੀ ਆ ਪਚਵੰਜਾ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਦੇ ਦਈਏ ਜੀ ਇਹ ਵੀ।
ਹਾਂਜੀ ਅੱਛਾ, ਪੰਜਾਹ ਤੋਂ ਹੋਰ ਵੀ ਕਰ ਦਈਏ ਮਾਨਤਾਨ ਜਿੰਨਾ ਹੁੰਦਾ ਜੀ।
ਸਾਢੇ ਛਿਆਲੀ ਦੀ ਦੇ ਦਾਂਗੇ ਸੰਧੂ ਸਾਹਿਬ, ਦੱਸੋ ਸਾਢੇ ਛਿਆਲੀ ਦੇ ਦਾਂਗੇ, ਪੰਜ ਸੌ ਛੋੜ ਕਰ ਦਾਂਗੇ ਇਹ ਵੀ ਜਾਣ ਦੋ, ਛਿਆਲੀ ਦੀ ਦੇ ਦਾਂਗੇ ਸੰਧੂ ਸਾਹਿਬ।
ਸਾਢੇ ਛਿਆਲੀ ਦੀ ਆ, ਪੂਰੇ ਛਿਆਲੀ ਦੀ।
ਹੋਰ ਦੱਸੋ ਕਿਆ, ਛਿਆਲੀ ਦੀ ਦੇ ਦਾਂਗੇ ਤੁਸੀਂ ਕਹਿ ਤਾ ਤੇ ਹੋਰ ਦੱਸੋ ਕਹਿੰਦੇ।
ਲਓ ਦੋਸਤੋ ਪੂਰੇ ਛਿਆਲੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ।
ਉਹਦੇ ਵਿੱਚੋਂ ਸੰਧੂ ਸਾਹਿਬ ਛੋੜ ਹੀ ਹੋਣੀ ਆ ਸਿਰਫ ਦੋ ਸੌ ਰੁਪਈਆ।
ਹਾਂ ਬਾਹਰ ਜਾਣੀ ਆ।
ਪਲੀ ਜੁੜੀ ਚੰਗੀ ਆ,
ਹਾਂ ਨਹੀਂ ਚੰਗੀ ਆ,
ਥਣ ਥੱਪਾ ਵੀ ਚੰਗਾ, ਪਲੀ ਵੀ ਚੰਗੀ ਆ।
ਪਲੀ ਪਲੀ ਪੂਰੀ ਚੰਗੀ ਕੇ ਸਾਰੇ ਪਾਸਿਓਂ ਪੂਰੀ ਹੈ, ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਬਾਕੀ ਥਣ ਚੱਡਾ ਬਹੁਤ ਸੋਹਣਾ। ਲਓ ਜੀ ਪੂਰਾ ਫੱਬਿਆ ਪਿਆ। ਆ ਲਓ ਠੀਕ ਆ।
ਹਾਂਜੀ
ਤੇ ਪਸੰਦ ਆਊਗੀ ਦੋਸਤੋ, ਰੇਟ ਪੜਤਾ ਵੀ ਚੰਗਾ ਜਾਇਜ਼ ਆ।
ਬਿਲਕੁਲ ਸੰਧੂ ਸਾਹਿਬ, ਭਾਜੀ ਦੇਣਾ ਮਾਲ ਅੱਜ ਆਪਾਂ ਸਾਰਾ।
ਤੇ ਅੱਗੇ ਆ ਕ੍ਰੋਸ ਆ ਗਈ ਜਰਸੀ ਜੀ।
ਜਰਸੀ ਆ ਗਈ ਸੰਧੂ ਸਾਹਿਬ ਜੀ,
ਲਓ ਜੀ ਜਰਸੀ ਐਚ ਐਫ ਦਾ ਕ੍ਰੋਸ ਆ ਦੋਸਤੋ। ਕੱਦ ਕੁੱਦ ਬਹੁਤ ਸੋਹਣਾ ਵੱਡਾ, ਜਿੱਦਾਂ ਆਪਾਂ ਨਾਰਮਲ ਐਚ ਐਫ ਵਹਿੜਾਂ ਦੇਖਦੇ ਆ, ਕੱਦ ਉਸੇ ਦੇ ਵਿੱਚ ਹੀ ਆ। ਤੇ ਲੰਬੀ ਲੰਬੀ ਪੂਰੀ ਆ।
ਬੂਥੀ ਬਾਥੀ ਬਹੁਤ ਚੰਗੀ ਹੈ।
ਬਾਕੀ ਬੂਥੀ ਬਾਥੀ ਵੇਖੋ ਤੁਸੀਂ, ਬਿਲਕੁਲ ਛੋਟਾ ਜਿਹਾ ਫੇਸ ਆ, ਪਤਲਾ ਫੇਸ, ਛੋਟਾ ਛੋਟੇ ਕੰਨ। ਆ ਲਓ ਜੀ, ਸੰਦੀਪ ਭਾਈ, ਇਹ ਦੂਜਾ ਸੂਆ?
ਦੂਜਾ ਦੂਜਾ ਪਿਓਰ ਅਜੇ ਸੰਧੂ ਸਾਹਿਬ ਇਹਨੇ ਕੰਨੀਆਂ ਨਹੀਂ ਬਰਾਬਰ ਕੀਤੀਆਂ, ਕੰਨੀਆਂ ਨੀਵੀਆਂ ਜੀ।
ਅੱਛਾ ਜੀ, ਹਜੇ ਫਿਰ ਜਵਾਨ ਨਹੀਂ ਹੋਈ ਹੈ।
ਆਪਾਂ ਪੁੱਟ ਨਹੀਂ ਜੀ, ਪੁੱਟ ਕੇ ਵਿਖਾ ਸਕਦੇ ਹਾਂ ਆਪਾਂ।
ਲਓ ਜੀ, ਸੋ ਕੰਨੀ ਵਾਲੇ ਦੰਦ ਦੋਸਤੋ ਹਜੇ ਬਰਾਬਰ ਨਹੀਂ ਕੀਤੇ ਕਿ ਚੱਕੇ ਜ਼ਰੂਰ ਹੋਣਗੇ ਪਰ ਬਰਾਬਰ ਨਹੀਂ ਕੀਤੇ, ਠੀਕ ਆ। ਤੇ ਬਾਕੀ ਕੱਦ ਕੁੱਦ ਮੈਂ ਪਹਿਲਾਂ ਜ਼ਿਕਰ ਕਰਤਾ, ਕਿਉਂਕਿ ਇਹ ਚੀਜ਼ਾਂ ਦੋਸਤੋ ਦੱਸਣੀਆਂ ਤੁਹਾਨੂੰ ਬਹੁਤ ਜ਼ਰੂਰੀ ਆ, ਕਿਉਂਕਿ ਦੂਰੋਂ ਨੇੜਿਓਂ ਕੋਈ ਵੀਰ ਸੌਦਾ ਕਰਦਾ ਤੇ ਜਦੋਂ ਆਪਾਂ ਜਰਸੀ ਕਹਿ ਦਈਏ ਤੇ ਬਹੁਤੇ ਵੀਰ ਦਰਮਿਆਨੀ ਜਿਹੀ ਹਾਈਟ ਮੰਨ ਲੈਂਦੇ ਆ ਵੀ ਦਰਮਿਆਨੀ ਨਹੀਂ, ਜਿਵੇਂ ਆਪਾਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਹਾਂ ਕੱਦ ਓਡੀਆਂ, ਉਸੇ ਕੱਦ ਦੇ ਵਿੱਚ ਕੋਈ ਵੀਰ ਲੈ ਕੇ ਸੌਦਾ ਕਰੇ। ਤੇ ਐਚ ਐਫ ਦਾ ਤੇ ਜਰਸੀ ਦਾ ਕ੍ਰੋਸ ਅੰਗ, ਥਣ ਥੁਣ ਪੂਰਾ ਲੰਬਾ, ਉਂਗਲ ਉਂਗਲ ਜਿੱਡਾ ਥਣ ਆ।
ਬਾਕੀ ਬੂਥੀ ਬਹੁਤ ਕੁਆਲਿਟੀ ਦੀ ਹੈ।
ਸੋ ਫੇਸ ਫੂਸ ਕੁਆਲਿਟੀ ਚੰਗੀ ਆ, ਠੀਕ ਆ। ਸੰਦੀਪ ਭਾਈ, ਦੇਣ ਇਹ ਵੀ ਲੈ ਜੂ ਹਫਤੇ ਤੋਂ ਉੱਤੇ ਜੇ।
ਹਫਤਾ ਲਾਇਆ ਨਾ ਸੰਧੂ ਸਾਹਿਬ ਇਹਨੇ, ਸ਼ਾਇਦ ਆਉਂਦੇ ਆ ਜੀ ਬਿਲਕੁਲ ਇਹਦਾ ਵੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਬਾਕੀ ਤੋਰਾ ਤਾਰਾ ਵੇਖੋ ਚੰਗੀ ਆ, ਜਿੰਨੀ ਵੀ ਆ ਕਰਮਾਂ ਵਾਲੀ ਚੰਗੀ ਆ, ਸੰਭੀ ਸੁੰਭੀ ਜਿੰਨੀ ਵੀ ਆ ਚੰਗੀ ਆ, ਠੀਕ ਆ।
ਸਾਫ ਸੁਥਰੀ ਆਈ ਨਹੀਂ ਹੈਗੀ।
ਆ ਲਓ ਲਓ ਜੀ, ਠੀਕ ਆ। ਸੋ ਬਾਕੀ ਥਣ ਥੁਣ ਵੀ ਪੂਰਾ ਕੁਆਲਿਟੀ ਵਾਲਾ, ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ। ਤੇ ਬਾਕੀ ਨਸਲ ਬਰੀਡ ਆ, ਜਿੰਨੀ ਵੀ ਆ ਨਸਲ ਬਰੀਡ ਆ, ਬੂਥੀ ਬਾਥੀ ਬਿਲਕੁਲ ਛੋਟੀ ਜੀ। ਤੇ ਸੰਦੀਪ ਭਾਈ ਚੰਗੀ ਆ, ਬਾਕੀ ਤਿੱਪਣ ਤਪਾਉਣ ਵੀ ਚੌਂ ਥਣਾਂ ਦੀ
ਹਾਂਜੀ ਹਾਂਜੀ, ਬਿਲਕੁਲ ਓਕੇ ਸੰਧੂ ਸਾਹਿਬ, ਤਸੱਲੀ ਕਰਕੇ ਜਿੰਨੇ ਵੀ ਖੜਨੇ ਵੀਰ ਭਰਾ ਲੈ ਕੇ ਜਾਵੇ ਜੀ।
ਠੀਕ ਆ। ਬਸ ਬਸ। ਤੇ ਕੀ ਕਰਾਂਗੇ ਦੀ ਮੰਗ?
ਹਾਂ ਸੰਧੂ ਸਾਹਿਬ, ਮੁੱਲ ਦਾ ਕਰਦੇ ਆ ਪਚਵੰਜਾ ਹਜ਼ਾਰ ਰੁਪਈਆ ਤੇ ਹਾਂ ਨਾ ਜਿਹੜੀ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਬਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਡਿਮਾਂਡ ਆ ਤੇ ਬਵੰਜਾ ਹਜ਼ਾਰ ਦੀ ਆ। ਸੋ ਵੱਡਿਆਂ ਦੇ ਵਿੱਚ ਆਉਂਦੀ ਏ। ਅੱਗੇ ਜਿਹੜਾ ਕੋਈ ਵੀਰ ਚੰਗੀ ਕਾਰਗੁਜ਼ਾਰੀ ਆ ਦੋਸਤੋ ਚੰਗੀ ਹੋਊਗੀ ਇਸ ਵੈੜ ਦੀ, ਬਾਕੀ ਜਿਹੜਾ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ, ਠੀਕ ਆ।
ਬਰੀਡ ਨਸਲ ਬਹੁਤ ਹੈ ਬਾਕੀ।
ਵਜਨ ਵੁਜਨ ਪੂਰਾ, ਵੈਸੇ ਕੋਈ ਲਸੇਰੇਪਣ ਦੇ ਵਿੱਚ ਜਾਂ ਫਿੱਕੀ ਨਹੀਂ ਗੀ, ਪੂਰੀ ਭਾਰੀ ਆ। ਪੇਟ ਪੂਟ ਤੁਸੀਂ ਆਮ ਹੀ ਦੇਖ ਲਓ, ਵਜਨ ਵੁਜਨ ਪੂਰਾ, ਠੀਕ ਆ। ਤੇ ਬਾਕੀ ਥਣਾਂ ਦੀ ਗੱਲ ਹੁੰਦੀ ਆ, ਥਣ ਥੁਣ ਪੂਰਾ ਹੱਥੀ ਚਵਾਈ ਲਾ, ਦੂਰੋਂ ਨੇੜਿਓਂ ਕੋਈ ਸੌਦਾ ਕਰਦਾ ਤੇ ਨੋਕ ਵਾਲਾ ਥਣ ਆ, ਸਪੇਸ ਪੂਸ ਚੰਗੀ ਆ। ਬਾਕੀ ਇੱਕ ਵਾਰੀ ਫੇਰ ਤੁਹਾਨੂੰ ਆਪਾਂ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਨੇ ਆ, ਕਰੋ ਚੈੱਕ ਜੀ। ਆ ਲਓ ਜੀ, ਠੀਕ ਆ ਜੀ। ਤੇ ਬਵੰਜਾ ਹਜ਼ਾਰ ਦੀ ਇਹ ਹੋ ਜੂਗੀ ਹਾਂ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਲਓ ਵੀ ਭਰਾਵੋ, ਇਹ ਲਾਸਟ ਵਿੱਚ ਅਸੀਂ ਵਹਿੜਾਂ ਤਿੰਨ ਹੀ ਅੱਜ ਬਾਈ ਸੰਦੀਪ ਦੇ ਕੋਲ ਵਹਿੜਾਂ ਸੀਗੀਆਂ ਤੇ ਤਿੰਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਸੰਦੀਪ ਬਾਈ, ਪਸ਼ੂ ਫਿਰ ਹੋਰ ਵੀ ਆਉਣਗੇ ਕੱਲ ਨੂੰ?
ਹਾਂਜੀ ਸੰਧੂ ਸਾਹਿਬ, ਕੱਲ ਨੂੰ ਲਵਾਂਗੇ ਤੇ ਪਰਸੋਂ ਆਪਾਂ ਇਸ ਤਰ੍ਹਾਂ ਹੀ ਵੀਡੀਓ ਫੇਰ ਪਾਵਾਂਗੇ ਜੀ।
ਆਹੋ ਆਹੋ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਕੱਲ ਨੂੰ ਲਿਆਵਾਂਗੇ ਕੋਈ ਚਾਰ ਪੰਜ ਵਹਿੜਾਂ ਲਵਾਂਗੇ ਸੰਧੂ ਸਾਹਿਬ ਕੱਲ ਨੂੰ। ਹਾਂਜੀ ਹਾਂਜੀ,
ਤੇ ਬਾਕੀ ਤੋਕੜ ਗੱਭਣ ਇੱਕ ਮੱਝਾਂ ਵੀ ਲਿਆਈਏ, ਭੈਣ ਭਰਾ ਸੱਜਣ ਬੜੀ ਆਪਣੀ ਡਿਮਾਂਡ ਕਰਨ ਡਏ ਆ।
ਲੈ ਲੈ ਆਉਣੇ ਸੰਧੂ ਸਾਹਿਬ, ਕੋਈ ਗੱਲ ਨਹੀਂ ਉਹ ਵੀ ਜੀ ਕਰਾਂਗੇ ਪੇਜ ਮਹਾਰਾਜ ਸੁੱਖ ਰੱਖੇ ਹੋਏ ਆਪਾਂ ਦੂਜੀ ਵੀਡੀਓ ਚ ਇੱਕ ਅੱਧੀ।
ਆ ਤੋਕੜ ਗੱਭਣ ਮੱਝਾਂ ਆ, ਬਿਲਕੁਲ ਬਿਲਕੁਲ, ਇੱਕ ਦੋ ਆਪਾਂ ਨਗ ਜ਼ਰੂਰ ਲਈਏ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਨੰਬਰ ਬੋਲ ਦਈਏ ਆ।
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੋਂ, ਪਿੰਡ ਸੁਰ ਸਿੰਘ। ਖਾਸ ਵਿਜ਼ਿਟ ਕਰਨੀ ਹੈ ਤੁਸੀਂ ਸੁਰ ਸਿੰਘ ਤੋਂ ਦੋਸਤੋ ਜਿਹੜੀ ਸੜਕ ਬਿਲਕੁਲ ਭੁੱਚਰ ਪਿੰਡ ਜਾਂਦੀ ਆ, ਭੁੱਚਰਾਂ ਨੂੰ ਸੜਕ ਜਾਂਦੀ ਆ, ਉਸੇ ਸੜਕ ਦੇ ਉੱਪਰ, ਠੀਕ ਹੈ ਜੀ, ਵੀਰ ਸੰਦੀਪ ਸਿੰਘ ਹੋਣਾ ਦੇ ਘਰ ਨੇ ਤੇ ਘਰ ਵਿਜ਼ਿਟ ਕਰਕੇ ਤੁਸੀਂ ਇਹਨਾਂ ਪਸ਼ੂਆਂ ਦੀ ਤਸੱਲੀ ਕਰ ਸਕਦੇ ਜੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।